ਪਹਿਲੀ ਗੱਲ ਤਾਂ ਅਸੀਂ ਤੁਹਾਡਾ ਧਰਨਾ ਲਗਾਤਾਰ ਦੇਖ ਰਹੇ ਹਾਂ। ਤੁਹਾਡੇ ਜਜ਼ਬੇ ਨੂੰ ਸਲਾਮ ਕਰਨਾ ਬਣਦਾ ਕਿ ਇੰਨੀ ਵੱਡੀ ਗਿਣਤੀ ਜਿਹੜੇ ਨੌਜਵਾਨ ਇੱਥੇ ਬੈਠੇ ਆ। ਜਦੋਂ ਅਸੀਂ ਅੱਜ ਆ ਰਹੇ ਸੀ ਤਾਂ ਇਸ ਤਰ੍ਹਾਂ ਲੱਗਦਾ ਸੀ ਕਿ ਨੌਜਵਾਨ ਇਸ ਤਰ੍ਹਾਂ ਲੰਮਾ ਟਾਈਮ ਬੈਠ ਨਹੀਂ ਸਕਦੇ, ਪਰ ਤੁਸੀਂ ਉਹ ਗੱਲ ਫਿੱਕੀ ਪਾਈ ਆ ਤੇ ਨਾਲ ਇਹ ਜਿਹੜਾ ਆਪਦਾ ਜਿਹੜਾ ਸੰਘਰਸ਼ ਆ ਉਹ ਸਖਤ ਕੀਤਾ, ਇਸ ਸਰਕਾਰ ਦੇ ਧੌਣ ਤੇ ਗੋਡਾ ਜਿਹੜਾ ਹੋਰ ਸਖਤੀ ਨਾਲ ਰੱਖਿਆ ਤੇ ਇਸੇ ਜਜ਼ਬੇ ਕਰਕੇ ਸਾਡੇ ਮਾਮਲੇ ਵੀ ਹੱਲ ਹੋਣੇ ਆ। ਇਹ ਗੱਲ ਅਸੀਂ ਇਹ ਦਾਅਵੇ ਨਾਲ ਕਹਿੰਦੇ ਆ, ਜਿਸ ਤਰ੍ਹਾਂ ਤੁਸੀਂ ਬੈਠੇ ਆ, ਤੁਹਾਡੇ ਮਾਮਲੇ, ਤੁਹਾਡਾ ਮੈਟਰ, ਤੁਹਾਡੀ ਮੰਗ ਮੰਨਣ ਤੋਂ ਕੋਈ ਜਣਾ ਨਾ ਨਹੀਂ ਕਰ ਸਕਦਾ। ਅਗਲੀ ਗੱਲ ਕਿ ਅਸੀਂ ਪਿਛਲੇ ਲੰਮੇ ਸਮੇਂ ਤੋਂ ਇਹ ਦੇਖ ਰਹੇ ਹਾਂ ਕਿ ਪੰਜਾਬ ਦੀ ਗੱਲ ਛੱਡੋ, ਕੱਲਾ ਪੂਰੇ ਭਾਰਤ ਵਿੱਚ ਜੋ ਨੌਜਵਾਨਾਂ ਦੀ ਦਸ਼ਾ, ਨੌਜਵਾਨ ਜਿਹੜਾ ਇੱਥੇ ਪੜ੍ਹ ਲਿਖ ਜਾਂਦਾ, ਪਹਿਲਾਂ ਮਹਿੰਗੀਆਂ ਪੜ੍ਹਾਈਆਂ ਪੜ੍ਹਦਾ, ਔਖੇ ਸੌਖੇ ਹੋ ਕੇ ਪਤਾ ਨਹੀਂ ਕਿਹੜੇ ਕਿਹੜੇ ਘਰਾਂ ਚੋਂ, ਕਿਸ ਤਰ੍ਹਾਂ ਦੇ ਘਰਾਂ ਚੋਂ ਅਸੀਂ ਆਉਂਦੇ ਆ। ਅਸੀਂ ਅਕਸਰ ਇਹ ਗੱਲ ਕਹਿੰਦੇ ਹਾਂ, ਅਸੀਂ ਉਹਨਾਂ ਘਰਾਂ ਚੋਂ ਆਏ ਆ ਜਿਨ੍ਹਾਂ ਨੇ ਝੋਨਾ ਧੁੱਪ ਦੇ ਜਿਹੜੀ ਸਿਖਰ ਦੁਪਹਿਰੇ ਝੋਨਾ ਲਾਇਆ ਜਿਨ੍ਹਾਂ ਦੇ ਪੇਰੈਂਟਸ ਨੇ, ਤੇ ਅਸੀਂ ਆਪ ਵੀ। ਇਹ ਜਿਹੜੇ ਅਫਸਰ ਜਿਹੜੇ ਦਫ਼ਤਰਾਂ ਦੇ ਵਿੱਚ ਬੈਠੇ ਉਹ ਸਾਡੇ ਦਰਦ ਨਹੀਂ ਸਮਝਣਗੇ। ਸਾਡਾ ਕਿਸ ਤਰ੍ਹਾਂ ਪਰਿਵਾਰ, ਸਾਰਾ ਪਰਿਵਾਰ ਕੰਮ ਕਰਦਾ ਤੇ ਸਾਨੂੰ ਕਿਸ ਤਰ੍ਹਾਂ ਪੜ੍ਹਾ ਲਿਖਾ ਕੇ ਇੱਥੇ ਭੇਜਿਆ, ਤੇ ਜਿਹੜਾ ਇਹ ਸੁਪਨੇ ਦੇਖਦਾ ਕਿ ਸ਼ਾਇਦ ਸਾਡਾ ਬੱਚਾ ਨੌਕਰੀ ਲੱਗ ਕੇ ਕੁਝ ਕਰਕੇ ਦੇਊਗਾ ਸਾਡੇ ਲਈ, ਇਹ ਗੱਲਾਂ ਇੱਥੋਂ ਦਾ ਕੋਈ ਅਫਸਰ ਨਹੀਂ ਸਮਝ ਸਕਦਾਗਾ, ਨਾ ਇੱਥੋਂ ਦੀ ਕੋਈ ਸਰਕਾਰ ਸਮਝ ਸਕਦੀ ਆ। ਇਹ ਗੱਲ ਅਸੀਂ ਸਮਝਦੇ ਹਾਂ। ਅਸੀਂ ਜੇ ਤੁਸੀਂ ਬੈਠੇ ਹੋ, ਤੁਸੀਂ ਸਮਝਦੇ ਹੋ, ਤੁਸੀਂ ਸਮਝਦੇ ਹੋ ਕਿ ਇਹ ਇਕੱਲੀ ਸਾਡੀ ਲੜਾਈ ਨਹੀਂ, ਇਹ ਉਸ ਭਵਿੱਖ ਦੀ ਲੜਾਈ ਆ ਜਿਹਨੇ ਇੱਥੇ ਆ ਕੇ ਨੌਕਰੀਆਂ ਕਰਨੀਆਂ ਸੀ, ਪਰ ਇਹ ਸਰਕਾਰ ਲਗਾਤਾਰ ਇਹ ਪੋਸਟਾਂ ਖਤਮ ਕਰਨ ਲੱਗੀ ਹੋਈ ਆ, ਲਗਾਤਾਰ ਮਹਿਕਮੇ ਖਤਮ ਕਰਨ ਲੱਗੀ ਹੋਈ ਆ। ਇਹ ਪੋਸਟਾਂ ਕਢਾਉਣ ਦੀ ਲੜਾਈ ਇਕੱਲੀ ਤੁਹਾਡੀ ਲੜਾਈ ਨਹੀਂ ਗੀ। ਜੇ ਤੁਸੀਂ ਇਹ ਪੋਸਟਾਂ ਕਢਾ ਜਾਂਦੇ ਆ, ਉਹਦਾ ਮਤਲਬ ਇਹ ਆ ਕਿ ਜੇ ਤੁਸੀਂ ਤੀਹ ਸਾਲ ਨੌਕਰੀ ਕਰਨੀ ਆ ਤਾਂ ਉਹ ਤੀਹ ਸਾਲ ਤੁਸੀਂ ਜੇ ਸਰਕਾਰੀ ਭਰਤੀ ਕਰਾ ਲਈ ਤਾਂ ਤੀਹ ਸਾਲ ਇਹਨੂੰ ਕੋਈ ਪ੍ਰਾਈਵੇਟ ਨਹੀਂ ਕਰ ਸਕਦਾਗਾ। ਇਹ ਜਾਣਬੁੱਝ ਕੇ ਮੈਂ ਪਹਿਲਾਂ ਗੁਰਦਾਸ ਬੋਲ ਹਟਿਆ ਕਿ ਕਾਲਜਾਂ ਦੇ ਵਿੱਚ ਪ੍ਰੋਫੈਸਰ ਭਰਤੀ ਨਹੀਂ ਕੀਤੇ ਪਿਛਲੇ ਕੋਈ ਅਠਾਈ ਸਾਲਾਂ ਤੋਂ। ਅਠਾਈ ਸਾਲ ਇਹ ਕਹਿਣਾ ਸੌਖਾ, ਅਠਾਈ ਸਾਲ ਤੋਂ ਇੱਕ ਵੀ ਪ੍ਰੋਫੈਸਰ ਨਹੀਂ ਭਰਤੀ ਕੀਤਾ ਗਿਆ ਸੀ। ਅਸੀਂ ਲਗਾਤਾਰ ਲੜਦੇ ਰਹੇ ਕਿਉਂਕਿ ਕਾਲਜਾਂ ਵਿੱਚ ਕੱਲੀ ਕੱਲੀ ਪੋਸਟ ਤੇ ਪ੍ਰਾਈਵੇਟ ਟੀਚਰ ਆ ਗਿਆ ਸੀ ਤੇ ਉਹ ਕਾਲਜ ਬਚਣੇ ਨਹੀਂ ਸੀ। ਸਰਕਾਰ ਨੇ ਉਹ ਸਰਕਾਰੀ ਕਾਲਜ ਛੱਡਣੇ ਨਹੀਂ ਸੀ, ਪਰ ਉਹ ਪਿਛਲੇ ਲੰਮੇ ਸਮੇਂ ਤੋਂ ਲੜ ਕੇ ਉਹ ਜਿਹੜੀ ਭਰਤੀ ਕਢਵਾਈ ਆ ਗਿਆਰਾਂ ਅਠਵੰਜਾ, ਤੇ ਉਹ ਪ੍ਰੋਫੈਸਰ ਕਾਲਜਾਂ ਵਿੱਚ ਆਏ ਆ ਤੇ ਉਹ ਕਾਲਜਾਂ ਦੀ ਉਮਰ ਵਧੀ ਆ, ਕੱਲੇ ਉਹ ਪ੍ਰੋਫੈਸਰ ਨਹੀਂ ਆਏ। ਇਸੇ ਤਰ੍ਹਾਂ ਤੁਹਾਡੀ ਪੋਸਟਾਂ ਨਿਕਲਣ ਨਾਲ, ਤੁਹਾਡੇ ਜੌਬ ਲੱਗਣ ਨਾਲ ਕੱਲੇ ਤੁਹਾਡਾ ਆਪਦਾ ਘਰ ਦਾ ਭਵਿੱਖ ਨਹੀਂ ਸੁਧਰਨਾਗਾ, ਇੱਥੇ ਜਿਹੜਾ ਇਹਦਾ ਭਵਿੱਖ ਵੀ ਲੰਮਾ ਕਰਾਂਗੇ ਅਸੀਂ ਇਹ ਸਰਕਾਰੀ ਅਦਾਰਿਆਂ ਦਾ। ਦੇਸ਼ ਦੇ ਵਿੱਚ ਸਰਕਾਰੀ ਅਦਾਰਿਆਂ ਦਾ ਭਵਿੱਖ ਅਸੀਂ ਲੰਮਾ ਕਰਨਾ, ਇਸ ਗੱਲ ਲਈ ਅਸੀਂ ਅੱਜ ਬੈਠੇ ਹੋਏ ਹਾਂ। ਅਗਲੀ ਗੱਲ ਕਿ ਇੱਥੇ ਜਿਹੜੀ ਆਮ ਆਦਮੀ ਆਮ ਆਦਮੀ ਬਦਲਾਅ, ਬਹੁਤ ਸਾਰੀਆਂ ਗੱਲਾਂ ਕੀਤੀਆਂ ਗਈਆਂ, ਬਦਲਾਅ ਤੁਸੀਂ ਦੇਖੋ ਕਿ ਇਹ ਬਦਲਾਅ ਕਿ ਇਸ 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 ਸਰਕਾਰ ਦੇ ਟਾਈਮ ਦੇ ਵਿੱਚ ਸਭ ਤੋਂ ਵੱਧ ਬੇਰੁਜ਼ਗਾਰਾਂ ਦੇ ਧਰਨੇ ਲੱਗ ਰਹੇ ਆ। ਕੀ ਇਸ ਬਦਲਾਅ ਦੀ ਗੱਲ ਕਰਦੇ ਸੀ ਇਹ? ਕੀ ਇਸ ਬਦਲਾਅ ਦੀ ਗੱਲ ਕਰਦੇ ਸੀ ਕਿ ਇੱਥੇ ਨਸ਼ਿਆਂ ਨਾਲ ਜਿਹੜੀ ਮੌਤ ਦੀ ਦਰ ਵਧੀ ਹੈ ਪਹਿਲਾਂ ਨਾਲੋਂ? ਕੀ ਇਸ ਬਦਲਾਅ ਦੀ ਗੱਲ ਕਰਦੇ ਸੀ ਕਿ ਇੱਥੇ ਤਿੰਨ ਤਿੰਨ ਸਾਲਾਂ ਦੀ ਬੱਚੀਆਂ ਨਾਲ ਰੇਪ ਹੋ ਰਹੇ ਆ, ਯੂਨੀਵਰਸਿਟੀਆਂ ਵਿੱਚ ਖੁਦਕੁਸ਼ੀਆਂ ਦੇ ਮਾਮਲੇ ਸਾਹਮਣੇ ਆ ਰਹੇ ਆ? ਕੀ ਤੁਸੀਂ ਇਸ ਬਦਲਾਅ ਦੀ ਗੱਲ ਕਰਦੇ ਸੀ? ਇਸ ਬਦਲਾਅ ਵਾਲੀ ਸਰਕਾਰ ਨੇ ਪਿਛਲੇ ਦਿਨੀ ਪੰਜਾਬ ਦੇ ਅੱਠ ਜਿਹੜੇ ਸਭ ਤੋਂ ਵੱਡੇ ਸਰਕਾਰੀ ਕਾਲਜ